ਲੁਧਿਆਣਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਅਤੇ ਟੈਕਸੀ ਯੂਨੀਅਨ ਅਤੇ ਟਰੱਕ ਯੂਨੀਅਨ ਦੀ ਸਾਂਝੀ ਮੀਟਿੰਗ ਸੱਦੀ ਗਈ ਸੀ, ਜਿਸ ਦੇ ਵਿੱਚ ਡਿਪਟੀ ਕਮਿਸ਼ਨਰ, ਐਨਐਚਆਈ ਦੇ ਅਧਿਕਾਰੀ ਅਤੇ ਪੁਲਿਸ ਦੇ ਅਧਿਕਾਰੀ ਸ਼ਾਮਿਲ ਹੋਏ ਸੀ। ਸੋ ਮੀਟਿੰਗ ਖਤਮ ਹੋਣ ਤੋਂ ਬਾਅਦ ਕਿਸਾਨ ਬਾਹਰ ਆਏ ਤੇ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਸਿਰਫ ਗੱਲਾਂ ਹੋਈਆਂ ਨੇ, ਪਰ ਕੋਈ ਵੀ ਸਿੱਟਾ ਨਹੀਂ ਨਿਕਲਿਆ। ਉਹਨਾਂ ਦਾ ਇਹ ਕਹਿਣਾ ਹੈ ਕਿ ਐਨਐਚਆਈ ਦੇ ਜਿਹੜੇ ਅਧਿਕਾਰੀ ਆਏ ਸੀ, ਉਹਨਾਂ ਦੇ ਕੋਲ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਸੀ। ਕਿਸਾਨਾਂ ਨੇ ਕਿਹਾ ਕਿ ਤੇਈ ਤਰੀਕ ਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਤਰੀਕ ਹੈ, ਜਿਸ ਦੌਰਾਨ ਉਹ ਆਪਣਾ ਜਵਾਬ ਦਾ ਦਾਅਵਾ ਪੇਸ਼ ਕਰਨਗੇ ਅਤੇ ਪਰ ਉਹਨਾਂ ਦਾ ਸੰਘਰਸ਼ ਜਿਹੜਾ ਕਿ ਲਗਾਤਾਰ ਜਾਰੀ ਰਹੇਗਾ। ਤੇ ਉਹਨਾਂ ਨੇ ਕਿਹਾ ਕਿ ਟੋਲ ਪਲਾਜ਼ਾ ਤੋਂ ਕਰੋੜਾਂ ਰੁਪਏ ਇਕੱਠੇ ਕੀਤੇ ਜਾਂਦੇ ਨੇ, ਪਰ ਸਹੂਲਤਾਂ ਮੁਹੱਈਆ ਨਹੀਂ ਕਰਵਾਈਆਂ ਜਾਂਦੀਆਂ।
ਮੀਟਿੰਗ ਹੋਈ ਹੈ ਤੁਹਾਡੀ ਜੀ ਜੀ।
ਸੋਲਾਂ ਜੂਨ ਤੋਂ ਟੋਲ ਪਲਾਜ਼ਾ ਫ੍ਰੀ ਆ। ਤੀਹ ਜੂਨ ਨੂੰ ਤੁਹਾਡੀ ਹਾਜ਼ਰੀ ਦੇ ਵਿੱਚ ਆਪਾਂ ਉਹਨੂੰ ਪੱਕੇ ਤੌਰ ਤੇ ਬੰਦ ਕਰਤਾ ਸੀ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਸਾਡੀ ਇੱਕ ਮੀਟਿੰਗ ਸੱਦੀ ਸੀ ਔਰ ਉਸ ਮੀਟਿੰਗ ਦੇ ਵਿੱਚ ਵੀ ਸਾਡੀਆਂ ਵਿਚਾਰਾਂ ਹੋਈਆਂ ਨੇ, ਜੋ ਉੱਥੋਂ ਦੀਆਂ ਕਮੀਆਂ ਸੀ ਅਸੀਂ ਉਹ ਉਹਨਾਂ ਨੂੰ ਦੱਸੀਆਂ ਤੇ ਉਹਨਾਂ ਨੇ ਇਹ ਗੱਲ ਉਸੇ ਟਾਈਮ ਡੀਸੀ ਸਾਹਿਬ ਨੇ ਉਹਦੇ ਲੈਟਰ ਬਣਾ ਕੇ ਅੱਗੇ ਭੇਜਤੇ ਸੀ। ਪਰ ਮੈਨੂੰ ਇੰਜ ਲੱਗਿਆ ਵੀ ਅੱਜ ਵੀ ਉਹਦਾ ਕੋਈ ਜਵਾਬ ਆ ਜਿਹੜਾ ਸਾਡੇ ਮਾਨਯੋਗ ਡੀਸੀ ਸਾਹਿਬ ਨੂੰ ਉਹਨਾਂ ਨੇ ਐਨਐਚਏ ਨੇ ਨਹੀਂ ਦਿੱਤਾ ਵੀ ਜਿਹੜੇ ਤੁਸੀਂ ਭੇਜ ਰਹੇ ਜੋ ਇਹਦਾ ਕੀ ਜਵਾਬ ਆ। ਅੱਜ ਵੀ ਉਹ ਕਹਿ ਰਹੇ ਸੀ ਅੰਦਰ ਉਹਨਾਂ ਨੂੰ ਵੀ ਮੈਨੂੰ ਮੇਰੇ ਜਵਾਬ ਤੇ ਦਿਓ, ਮੈਂ ਭੇਜ ਰਹੀ ਹਾਂ ਜਿਹੜੇ ਲਿਖ ਕੇ। ਇਸ ਕਰਕੇ ਐਨਐਚਏ ਕਿਸੇ ਗੱਲ ਤੇ ਸੀਰੀਅਸ ਨਹੀਂ ਹੈਗਾ। ਉਹ ਇਸ ਗੱਲ ਤੇ ਟਿਕਿਆ ਹੋਇਆ ਵੀ ਟੋਲ ਪਲਾਜ਼ਾ ਬੰਦ ਆ ਤੇ ਬੰਦ ਆ, ਅਸੀਂ ਤੇ ਸਟੇਟ ਸਰਕਾਰ ਤੋਂ ਪੈਸੇ ਲੈ ਹੀ ਲੈਣੇ ਆ। ਸੌ ਪਰਸੈਂਟ ਉਹਦੇ ਮਨ 'ਚ ਇਹੀ ਗੱਲ ਆ। ਅੱਜ ਤਿੰਨਾਂ ਟੋਲ ਪਲਾਜ਼ਿਆਂ ਤੋਂ ਜਿਹੜਾ ਦੋ ਸੌ ਇਕਾਨਵੇਂ ਕਿਲੋਮੀਟਰ ਦਾ ਅਵਾਰਡ ਆ, ਉਹਦੇ ਜਿਹੜੇ ਤਿੰਨ ਟੋਲ ਪਲਾਜ਼ੇ ਨੇ, ਕਰਨਾਲ ਵਾਲਾ, ਸ਼ੰਭੂ ਵਾਲਾ ਤੇ ਲਾਡੋਵਾਲ ਵਾਲਾ, ਲਗਭਗ ਇਹਨਾਂ ਦੇ ਉੱਤੋਂ ਸਾਲ ਦਾ ਨੌ ਸੌ ਕਰੋੜ ਦੇ ਲਗਭਗ ਜਾ ਰਿਹਾ ਇੱਥੋਂ ਤਿੰਨਾਂ ਟੋਲ ਪਲਾਜ਼ਿਆਂ ਤੋਂ। ਤੇ ਗਡਕਰੀ ਸਾਹਿਬ ਇਹ ਹੁੱਬ ਹੁੱਬ ਕੇ ਬਿਆਨ ਦਿੰਦੇ ਆ ਕਿ ਮੈਂ ਇਮਾਨਦਾਰ, ਮੈਂ ਜਨਤਾ ਦੀ ਖਾਤਰ ਇੰਨਾ ਰੋਡਾਂ ਤੇ ਪੈਸਾ ਖਰਚ ਕਰਤਾ। ਇਹ ਪੈਸਾ ਤੇ ਫਿਰ ਸਾਡਾ ਹੀ ਆ ਨਾ, ਜਨਤਾ ਦਾ ਹੀ ਚੱਕ ਕੇ ਉਹ ਸਰਕਾਰ ਕੰਨੀਓ ਕੀ ਲਾ ਰਹੇ ਆ, ਸਰਕਾਰ ਕੀ ਲਾ ਰਹੀ ਆਪਣਾ, ਉਹ ਜਵਾਬ ਦੇਣ ਗਡਕਰੀ ਸਾਹਿਬ।
ਜੀ ਅੱਜ ਸਾਡੇ ਵਿੱਚ ਟਰਾਂਸਪੋਰਟ ਯੂਨੀਅਨ ਦੇ ਵੀ ਨੁਮਾਇੰਦੇ ਆਏ ਸੀਗੇ, ਟੈਕਸੀ ਯੂਨੀਅਨ ਦੇ ਨੁਮਾਇੰਦੇ ਆਏ ਸੀ ਔਰ ਸਾਡੀਆਂ ਦੋਨੇ ਜਥੇਬੰਦੀਆਂ ਵੱਲੋਂ ਮੈਂ ਪ੍ਰਧਾਨ ਤੌਰ ਤੇ ਤੇ ਦਿਲਬਾਗ ਸਿੰਘ ਗਿੱਲ, ਸਾਡੀ ਇਹ ਦੂਸਰੀ ਮੀਟਿੰਗ ਪ੍ਰਸ਼ਾਸਨ ਨਾਲ ਹੋਈ ਆ ਔਰ ਅਸੀਂ ਆਪਣੀ ਸਾਰੀ ਗੱਲ ਰੱਖੀ ਆ, ਦੁਬਾਰਾ ਤੋਂ ਰੱਖੀ ਆ, ਪਹਿਲੀ ਮੀਟਿੰਗ 'ਚ ਵੀ ਰੱਖੀ ਸੀ, ਹੁਣ ਵੀ ਰੱਖੀ ਆ। ਔਰ ਮੈਂ ਉੱਥੇ ਐਸ ਐਚ ਓ ਲਾਡੋਵਾਲ ਨੂੰ ਵੀ ਸਵਾਲ ਕੀਤਾ, ਮੈਡਮ ਨੂੰ ਕਿਹਾ ਵੀ ਇਹਨੂੰ ਪੁੱਛੋ ਵੀ ਜਿਹੜੇ ਐਡੇ ਐਡੇ ਟੋਏ ਪਏ ਨੇ ਵੀ ਉਹ ਕਿੰਨੇ ਲੋਕ ਉੱਥੇ ਆਪਣੇ ਡੈਥਸ ਹੋਈ ਆ, ਵੀ ਇਹ ਉਹਦਾ ਵੇਰਵਾ ਦੇਵੇ, ਤੇ ਉਹ ਮੰਨੇ ਨੇ ਵੀ ਹਾਂ, ਡੈਥਸ ਹੋਈਆਂ ਨੇ। ਸੋ ਆਪਣੇ ਇਹ ਲੋਕ ਇੰਨੇ ਇੰਨੇ ਪੈਸਾ ਭਰ ਰਹੇ ਆ ਤੇ ਉਹ ਪੈਚ ਵਰਕ ਵੀ ਨਹੀਂ ਇਹ ਕਰਕੇ ਦੇ ਰਹੇ। ਔਰ ਅਸੀਂ ਰੀਸੈਂਟਲੀ ਦੇਖਿਆ, ਉਹ ਨਾਲਾ ਸਾਰੇ ਬਲਾਕ ਨੇ, ਪਾਣੀ ਉੱਪਰ ਰੋਡ ਤੇ ਤੁਰਿਆ ਫਿਰ ਰਿਹਾ।
ਸਰ, ਮੀਟਿੰਗ ਕਹਿਣ ਦਾ ਮਤਲਬ ਬੇਸਿੱਟਾ ਰਹੀ ਹੈ?
ਮੀਟਿੰਗ ਬੇਸਿੱਟਾ ਨਹੀਂ ਰਹੀ। ਮੈਂ ਇਹ ਗੱਲ ਕਹਿੰਦਾ ਹੁੰਨਾ ਵੀ ਕੋਈ ਵੀ ਬੈਠਕ ਹੁੰਦੀ ਆ, ਉਹ ਕਦੇ ਬੇਸਿੱਟਾ ਨਹੀਂ ਰਹਿੰਦੀ, ਉਹਦੇ ਵਿੱਚ ਕੁਛ ਨਾ ਕੁਛ ਨਿਕਲ ਕੇ ਜ਼ਰੂਰ ਆਉਂਦਾ। ਜਿਵੇਂ ਕਿ ਅੱਜ ਮੈਡਮ ਨੇ ਉਹਨਾਂ ਨੂੰ ਕਿਹਾ ਵੀ ਜਿਹੜਾ ਅਧਿਕਾਰੀ ਆਇਆ ਸੀ ਐਨ ਐਚ ਵਨ ਤੋਂ, ਉਹ ਕਹਿੰਦੇ ਵੀ ਤੁਸੀਂ ਆਪਣਾ ਪੂਰਾ ਡਾਟਾ ਲੈ ਕੇ ਕਿਉਂ ਨਹੀਂ ਆਉਂਦੇ? ਉਹਨਾਂ ਕੋਲ ਅਧਿਕਾਰ ਹੀ ਹੈ ਨਹੀਂ। ਉਹ ਆ ਜਾਂਦੇ ਨੇ, ਫਾਰਮੈਲਿਟੀ ਤੌਰ ਤੇ ਬਹਿ ਜਾਂਦੇ ਨੇ, ਔਰ ਜਦੋਂ ਉਹਨਾਂ ਨੂੰ ਕੋਈ ਗੱਲ ਪੁੱਛੀ ਜਾਂਦੀ ਹੈ ਤਾਂ ਉਹ ਫੋਨ ਕੱਢ ਲੈਂਦੇ ਵੀ ਅਸੀਂ ਉਹਨੂੰ ਪੁੱਛ ਕੇ ਦੱਸਾਂਗੇ।
ਅੱਜ ਆਏ ਸੀ ਐਨਐਚਆਈ?
ਅੱਜ ਆਏ ਸੀ।